ਤੁਸੀਂ ਦੇਖ ਰਹੇ ਜੇ ਸਿਆਲਕਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਬਿਰਾਜਮਾਨ ਨੇ ਗੁਰੂ ਸਾਹਿਬ। ਤੁਸੀਂ ਲਾਈਵ ਤਸਵੀਰਾਂ ਦੇ ਰਹੇ ਜੇ ਸਰਦਾਰ ਤਰਸੇਮ ਜੀ ਜੋ ਗੁਰੂ ਘਰ ਵਿਖੇ ਨਤਮਸਤਕ ਹੋਏ ਨੇ।
ਉਹ ਸੁਖਵਿੰਦਰ ਨੂੰ ਪਾ ਦਿਓ ਜੀ।
ਕਹਿਣਾ ਭੈਣ ਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ, ਮੈਂ ਸਾਬਕਾ ਸਰਪੰਚ ਸੁਖਜਿੰਦਰ ਕੌਰ ਸਿਆਲਕਾ ਤੋਂ ਜੀ।
ਅੱਛਾ।
ਮੈਂ ਆਮ ਆਦਮੀ ਪਾਰਟੀ ਦੇ ਮਾਨ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਜਿਹਿਆਂ ਨੂੰ, ਮੇਰੇ ਬੇਟੇ ਭਤੀਜੇ ਨੂੰ, ਹੁਸਨਪ੍ਰੀਤ ਨੂੰ ਉਹਨਾਂ ਨੇ ਮਾਣ ਬਖਸ਼ਿਆ। ਵੋਟਰਾਂ ਸਪੋਰਟਰਾਂ ਨੇ ਜਿੱਤ ਪ੍ਰਾਪਤ ਕੀਤੀ ਆ ਤੇ ਅਸੀਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ
ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਆਪਣੇ ਹਲਕੇ ਦੇ ਇੰਚਾਰਜ ਸਰਦਾਰ ਤਲਬੀਰ ਸਿੰਘ ਗਿੱਲ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਬੰਦੇ ਨੂੰ ਬਹੁਤ ਵੱਡਾ ਮਾਣ ਦੇ ਕੇ ਬੇਟਾ ਹੁਸਨਪ੍ਰੀਤ ਸਿਆਲਕਾ ਨੂੰ ਜਿਹੜਾ ਕੱਥੂਨੰਗਲ ਜ਼ੋਨ ਤੋਂ ਜਿਹੜਾ ਉਹ ਟਿਕਟ ਦੇ ਕੇ ਮਾਣ ਬਖਸ਼ਿਆ ਤੇ ਹਲਕੇ ਦੇ ਵੋਟਰਾਂ ਸਪੋਰਟਰਾਂ ਨੇ, ਸਰਦਾਰ ਤਲਬੀਰ ਸਿੰਘ ਗਿੱਲ ਨਾਲ ਪਿਆਰ ਕਰਨ ਵਾਲਿਆਂ ਨੇ ਸਾਰਿਆਂ ਨੇ ਉਹਨਾਂ ਨੂੰ ਵੱਡੀ ਲੀਡ ਨਾਲ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਭੇਜਿਆ। ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਆਇਆ, ਇਹ ਪ੍ਰਤੱਖ ਸਬੂਤ ਹੈ, ਆਉਣ ਵਾਲੇ ਸਮੇਂ ਦੇ ਸੰਕੇਤ ਆ ਕਿ 2027 ਚ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਰਿਪੀਟ ਹੋਣ ਜਾ ਰਹੀ ਆ ਤੇ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਆ।
ਸਰ ਜੀ, ਕੁਝ ਵਿਰੋਧੀ ਪਾਰਟੀਆਂ ਕਹਿ ਰਹੀਆਂ ਵੀ ਆਮ ਪਾਰਟੀ ਦਾ ਐਤਕੀਂ ਜਿਹੜਾ ਆਉਣ ਵਾਲਾ ਸਮਾਂ ਕੁਝ ਜਿਹੜੇ ਅਕਾਲੀ ਜਾਂ ਕਾਂਗਰਸੀ ਲੈ ਸਕਦੇ ਆ, ਇਹਨਾਂ ਦੇ ਸੱਤਾ 'ਚ ਹਾਸਲ ਕਰ ਸਕਦੇ ਆ ਕਿ ਨਹੀਂ ਲੈ ਰਹੇ?
ਅਕਾਲੀ ਦਲ ਤੇ ਕਾਂਗਰਸ ਦੇ ਸਾਰਿਆਂ ਦੇ ਭੁਲੇਖੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ 'ਚ ਜਿਹੜੇ ਆ ਨਤੀਜਿਆਂ ਨੇ ਜਿਹੜੇ ਉਹ ਕੱਢ ਕੇ ਰੱਖ ਦਿੱਤੇ, ਸਾਬਤ ਕਰ ਦਿੱਤਾ ਆ, ਕੰਧ ਤੇ ਲਿਖ ਦਿੱਤਾ ਕਿ ਆਉਣ ਵਾਲੀ 27 ਦੀ ਚੋਣ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਦੁਬਾਰਾ ਮੁੱਖ ਮੰਤਰੀ ਪੰਜਾਬ ਦਾ ਬਣਨਗੇ। ਜਿੱਥੋਂ ਤੱਕ ਮਜੀਠੇ ਹਲਕੇ ਦਾ ਆ, ਸਰਦਾਰ ਤਲਬੀਰ ਸਿੰਘ ਗਿੱਲ ਨੂੰ ਕੱਲ੍ਹ ਹੀ ਅਸੀਂ ਉਹਨਾਂ ਦੇ ਕੋਠੀ ਬੈਠੇ ਨੇ, ਸਾਡੇ ਹੁੰਦਿਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਫੋਨ ਆਇਆ ਔਰ ਅਮਨ ਅਰੋੜਾ ਜੀ ਦਾ ਆਇਆ ਕਿ ਕੇਜਰੀਵਾਲ ਸਾਹਿਬ, ਗਿੱਲ ਸਾਹਿਬ ਤੁਹਾਨੂੰ ਯਾਦ ਕਰ ਰਹੇ ਕਿ ਤੁਸੀਂ ਮਜੀਠੇ ਹਲਕੇ 'ਚ ਜਿਹੜੀਆਂ ਤਾਕਤਾਂ ਚਾਹੁੰਦੀਆਂ ਹੈ ਵੀ ਅਸੀਂ ਬਹੁਤ ਵੱਡੀਆਂ ਜੜ੍ਹਾਂ ਜਿਹੜੀਆਂ ਆਪਣੀਆਂ ਪਤਾਲ 'ਚ ਬਣਾਈ ਬੈਠੇ ਆ, ਉਹਨਾਂ ਨੂੰ ਤਲਬੀਰ ਸਿੰਘ ਗਿੱਲ ਦੇ ਪਿਆਰ ਨੇ, ਤਲਬੀਰ ਸਿੰਘ ਗਿੱਲ ਦੇ ਮਾਣ ਸਤਿਕਾਰ ਨੇ, ਲੋਕਾਂ ਦੇ ਨਾਲ ਉਹਨਾਂ ਦੀ ਨੇੜਤਾ ਨੇ ਇਹ ਦਾ ਪੁੱਟ ਕੇ ਇਹ ਦੱਸ ਦਿੱਤਾ ਕਿ ਲੋਕ ਸਰਦਾਰ ਤਲਬੀਰ ਸਿੰਘ ਤੇ ਆਮ ਆਦਮੀ ਪਾਰਟੀ ਦੇ ਨਾਲ ਆ। ਮਜੀਠੇ ਹਲਕੇ 18 ਤਰੀਕ ਨੂੰ ਮਜੀਠੇ ਹਲਕੇ ਦੇ ਵੋਟਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕਰਨ ਲਈ ਤੇ ਤਲਬੀਰ ਗਿੱਲ ਨੂੰ ਸ਼ਾਬਾਸ਼ ਦੇਣ ਲਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾਣਾ ਮੰਡੀ ਵਿਖੇ ਆ ਰਹੇ ਆ, ਜਿਸ ਵਿੱਚ ਬਹੁਤ ਵੱਡਾ ਇਕੱਠ, ਰਿਕਾਰਡ ਤੋੜ ਇਕੱਠ ਹੋਏਗਾ ਉਸ ਦਿਨ 18 ਤਰੀਕ ਨੂੰ ਸਰਦਾਰ ਤਲਬੀਰ ਸਿੰਘ ਦੀ ਰਹਿਨੁਮਾਈ ਹੇਠ।